ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਛੋਲਿਆਂ ਭਟੂਰਿਆਂ ਦੇ ਸਭ ਸ਼ੌਕੀਨ ਹੁੰਦੇ ਨੇ, ਪਰ ਕਈ ਡਰ ਜਾਂਦੇ ਨੇ ਕਿ ਇਹ ਤਲੇ ਹੁੰਦੇ ਨੇ, ਜ਼ਿਆਦਾ ਤੇਲ ਵਾਲੇ ਹੁੰਦੇ ਨੇ, ਇਸ ਕਰਕੇ ਖਾਣ ਤੋਂ ਪਰਹੇਜ਼ ਕਰਦੇ ਨੇ। ਤੇ ਕਈ ਇਹ ਵੀ ਕਹਿ ਦਿੰਦੇ ਆ ਕਿ ਇਹ ਮੈਦੇ ਦੇ ਹੁੰਦੇ ਆ, ਅਸੀਂ ਇਸ ਲਈ ਨਹੀਂ ਖਾਂਦੇ। ਅੱਜ ਆਪਾਂ ਬਹੁਤ ਹੀ ਮਜ਼ੇਦਾਰ ਜਿਹਾ ਤਵਾ ਭਟੂਰਾ ਤਿਆਰ ਕੀਤਾ, ਜਿਹਦੇ ਵਿੱਚ ਕੋਈ ਤੇਲ ਨਹੀਂ, ਬਹੁਤ ਹੀ ਮਜ਼ੇਦਾਰ ਬਣਦਾ, ਉਸੇ ਤਰ੍ਹਾਂ ਹੀ ਫੁੱਲਦਾ। ਹਰੇਕ ਭਟੂਰਾ ਤੁਹਾਡਾ ਇਸੇ ਤਰ੍ਹਾਂ ਹੀ ਤਵੇ ਤੇ ਫੁੱਲੂਗਾ। ਨਾਲੇ ਆਪਾਂ ਇਹ ਆਟੇ ਦੇ ਤਿਆਰ ਕਰਾਂਗੇ, ਮੈਦਾ ਇਹਦੇ ਵਿੱਚ ਬਿਲਕੁਲ ਥੋੜ੍ਹਾ ਜਿਹਾ ਪਾਵਾਂਗੇ, ਪਰ ਉਹ ਤੁਹਾਡੀ ਮਰਜ਼ੀ ਹੈ, ਜੀ ਕਰੇ ਪਾ ਲਿਓ, ਨਹੀਂ ਤੁਸੀਂ ਇਕੱਲੇ ਆਟੇ ਦੇ ਵੀ ਬਣਾ ਸਕਦੇ ਹੋ। ਡੇਢ ਕੱਪ ਲਿਆ ਆਟੇ ਦਾ, ਅੱਧਾ ਕੱਪ ਲਿਆ ਮੈਦੇ ਦਾ। ਮੈਦਾ ਇਸ ਲਈ ਪਾਇਆ ਕਿ ਭਟੂਰਾ ਬਿਲਕੁਲ ਬਾਜ਼ਾਰ ਵਰਗਾ ਲੱਗੇ। ਉਸ ਤੋਂ ਬਾਅਦ ਇੱਕ ਚਮਚ ਪਾਇਆ ਆਪਾਂ ਬੂਰਾ ਖੰਡ ਦਾ, ਤੁਸੀਂ ਚਾਹੋ ਤਾਂ ਚੀਨੀ ਨੂੰ ਪੀਸ ਕੇ ਪਾ ਸਕਦੇ ਹੋ। ਅੱਧਾ ਚਮਚ ਨਮਕ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ। ਨਮਕ ਤੁਸੀਂ ਆਪਣੀ ਜ਼ਰੂਰਤ ਦੇ ਮੁਤਾਬਕ ਪਾਇਓ। ਉਸ ਤੋਂ ਬਾਅਦ ਬਿਲਕੁਲ ਛੋਟਾ ਜਿਹਾ ਚਮਚਾ ਜਿਹੜਾ ਆਪਾਂ ਅੱਧਾ ਲਿਆ ਹੈਗਾ ਬੇਕਿੰਗ ਸੋਡਾ, ਉੱਪਰ ਦੀ ਪਾਤਾ ਆਪਾਂ ਤਿੰਨ ਚਾਰ ਚਮਚ ਭਰ ਕੇ ਦਹੀਂ। ਦਹੀਂ ਨਾ ਜ਼ਿਆਦਾ ਖੱਟਾ ਨਾ ਜ਼ਿਆਦਾ ਸਾਦਾ। ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਤਿੰਨ ਚਾਰ ਚਮਚ ਪਾਵਾਂਗੇ ਤੇਲ ਦੇ, ਉਹ ਤੁਸੀਂ ਕੋਈ ਮਰਜ਼ੀ ਤੇਲ ਪਾ ਸਕਦੇ ਹੋ, ਪਰ ਸਰ੍ਹੋਂ ਦਾ ਤੇਲ ਇਹਦੇ ਵਿੱਚ ਤੁਸੀਂ ਬਿਲਕੁਲ ਨਾ ਪਾਇਓ। ਉਸ ਤੋਂ ਬਾਅਦ ਹੌਲੀ ਹੌਲੀ ਇਹਨੂੰ ਗੁੰਨਣਾ ਸ਼ੁਰੂ ਕਰ ਦਿਓ। ਪਾਣੀ ਨੂੰ ਇੱਕੋ ਸਾਰ ਨਾ ਪਾਇਓ, ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਜਾਇਓ ਤੇ ਆਟੇ ਨੂੰ ਗੁੰਨਦੇ ਜਾਇਓ ਤੇ ਇਹਦਾ ਸੌਫਟ ਜਿਹਾ ਡੋ ਤੁਸੀਂ ਤਿਆਰ ਕਰ ਲਿਓ, ਜਿਹੜਾ ਨਾ ਜ਼ਿਆਦਾ ਨਰਮ ਹੋਵੇ ਨਾ ਜ਼ਿਆਦਾ ਸਖਤ। ਜਦ ਹੀ ਤੁਹਾਡਾ ਆਟਾ ਗੁੰਨ ਕੇ ਤਿਆਰ ਹੋ ਗਿਆ, ਹੁਣ ਵਾਰੀ ਆ ਗਈ ਇਹਨੂੰ ਪਟਕ ਪਟਕ ਕੇ ਚੰਗੀ ਤਰ੍ਹਾਂ ਮਾਰਨ ਦੀ। ਦਸ ਤੋਂ ਪੰਦਰਾਂ ਵਾਰੀ ਤੁਸੀਂ ਇਹਨੂੰ ਇਸ ਤਰੀਕੇ ਨਾਲ ਮਾਰਨਾ ਤੇ ਆਟਾ ਤੁਹਾਡਾ ਜਾਲੀਦਾਰ ਬਣ ਕੇ ਤਿਆਰ ਹੋਊਗਾ। ਜਦੋਂ ਹੀ ਭਟੂਰਾ ਆਪਾਂ ਅੰਦਰੋਂ ਖੋਲ੍ਹਦੇ ਹਾਂ ਤਾਂ ਉਹ ਜਾਲੀਦਾਰ ਹੁੰਦਾ, ਉਸੇ ਤਰ੍ਹਾਂ ਹੀ ਇਹ ਆਟਾ ਬਣ ਜੂਗਾ। ਜਦੋਂ ਹੀ ਆਟਾ ਇਸ ਤਰੀਕੇ ਦਾ ਹੋ ਗਿਆ, ਸਮਝੋ ਤੁਹਾਡਾ ਆਟਾ ਜਿਹੜਾ ਬਹੁਤ ਵਧੀਆ ਗੁੰਨਿਆ ਗਿਆ। ਟਰਾਈ ਜ਼ਰੂਰ ਕਰਿਓ, ਤੁਹਾਡਾ ਆਟਾ ਵੀ ਇਸੇ ਤਰ੍ਹਾਂ ਹੀ ਬਣੂਗਾ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅੱਜ ਦੇ ਭਟੂਰੇ ਬਿਨਾਂ ਤੇਲ ਤੋਂ ਬਣਾ ਰਹੇ ਹਾਂ ਤੇ ਬੜੇ ਸਿੰਪਲ ਜਿਹੇ ਤਰੀਕੇ ਨਾਲ। ਫਿਰ ਇਹਨੂੰ ਆਪਾਂ ਅੱਧੇ ਘੰਟੇ ਲਈ ਰੈਸਟ ਤੇ ਰੱਖਤਾ। ਥੋੜ੍ਹਾ ਜਿਹਾ ਹੱਥਾਂ ਤੇ ਲਗਾਇਆ ਘਿਓ, ਚੰਗੀ ਤਰ੍ਹਾਂ ਆਪਾਂ ਇਹਦੀ ਮੁੱਕੀ ਜਿਹੀ ਦੇ ਲਾਂਗੇ। ਬਿਲਕੁਲ ਸੌਫਟ ਡੋ ਤਿਆਰ ਹੋ ਜੂ, ਜਿਵੇਂ ਆਪਾਂ ਰੂਟੀਨ ਵਿੱਚ ਰੋਟੀਆਂ ਤਿਆਰ ਕਰਦੇ ਹਾਂ। ਲੱਗਣਾ ਵੀ ਨਹੀਂ ਇਹ ਕਿ ਤੁਸੀਂ ਭਟੂਰਿਆਂ ਦਾ ਆਟਾ ਤਿਆਰ ਕੀਤਾ, ਕਿਉਂਕਿ ਆਪਾਂ ਇਹ ਘਰ ਦੇ ਆਟੇ ਨਾਲ ਬਣਾ ਰਹੇ ਹਾਂ। ਫਿਰ ਇੱਕ ਲੈ ਲਾਂਗੇ ਆਪਾਂ ਪੇੜਾ, ਤੇ ਮੈਂ ਉਸ ਹਿਸਾਬ ਨਾਲ ਹੀ ਲਿਆ ਜਿਵੇਂ ਰੋਜ਼ਾਨਾ ਰੋਟੀਆਂ ਬਣਾਉਣੇ ਆ, ਪਰ ਸਾਡੇ ਰੋਟੀ ਹੈ ਜਿਹੜੀ ਥੋੜ੍ਹੀ ਜਿਹੀ ਭਾਰੀ ਖਾਂਦੇ ਆ, ਤੇ ਤੁਸੀਂ ਜੇ ਬਹੁਤ ਪਤਲੀ ਰੋਟੀ ਬਣਾਉਣੇ ਹੋ ਤਾਂ ਪੇੜੇ ਨੂੰ ਥੋੜ੍ਹਾ ਜਿਹਾ ਜ਼ਿਆਦਾ ਮੋਟਾ ਰੱਖਿਓ। ਉਸ ਤੋਂ ਬਾਅਦ ਉਹਨੂੰ ਥੋੜ੍ਹਾ ਜਿਹਾ ਵੇਲ ਕੇ ਤੇ ਉਹਦੇ ਵਿੱਚ ਲਗਾਇਓ ਦੇਸੀ ਘਿਓ। ਆਪਾਂ ਇਹਦੇ ਵਿੱਚ ਦੇਸੀ ਘਿਓ ਹੀ ਵਰਤਾਂਗੇ, ਤੇਲ ਦੀ ਵਰਤੋਂ ਬਿਲਕੁਲ ਨਹੀਂ ਕਰਾਂਗੇ। ਪਹਿਲਾਂ ਜਿਹੜਾ ਦੋ ਚਾਰ ਚਮਚ ਆਪਾਂ ਗੁੰਨਣ ਵੇਲੇ ਤੇਲ ਪਾਇਆ ਉਹ ਹੀ ਪਾਇਆ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਫੋਲਡ ਜਿਹਾ ਕਰ ਲਿਆ ਤੇ ਚੰਗੀ ਤਰ੍ਹਾਂ ਹੀ ਤੁਸੀਂ ਇਹਨੂੰ ਬੰਦ ਕਰ ਦੇਣਾ, ਕੋਈ ਜੋੜ ਵਗੈਰਾ ਇਹਦੇ ਬਚੇ ਨਾ, ਕਿਉਂਕਿ ਭਟੂਰਾ ਤਈਓ ਫੁੱਲੂਗਾ ਜੇ ਇਹਦੇ ਵਿੱਚ ਕੋਈ ਜੋੜ ਨਾ ਹੋਇਆ। ਤੇ ਇਹ ਥੋੜ੍ਹਾ ਜਿਹਾ ਬੇਲਣ ਵਿੱਚ ਇਹਦੇ ਇੱਕ ਮਿੰਟ ਆਰਾਮ ਨਾਲ ਲੱਗ ਜੂਗਾ, ਕਿਉਂਕਿ ਇਹ ਜਾਲੀਦਾਰ ਆਟਾ ਹੈਗਾ, ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਫਿਰ ਉੱਪਰ ਥੋੜ੍ਹੀ ਜਿਹੀ ਕਲੌਂਜੀ ਲਗਾਤੀ, ਥੋੜ੍ਹਾ ਜਿਹਾ ਲਗਾਇਆ ਆਪਾਂ ਧਨੀਆ, ਇਹ ਜ਼ਰੂਰ ਲਗਾਇਓ ਕਿਉਂਕਿ ਦੇਖਣ ਵਿੱਚ ਵੀ ਇਹਦੇ ਨਾਲ ਭਟੂਰੇ ਬੜੇ ਹੀ ਵਧੀਆ ਲੱਗਦੇ ਹੈਗੇ।
ਉਸ ਤੋਂ ਬਾਅਦ ਇਹਨੂੰ ਆਪਾਂ ਬੇਲ ਲਿਆ। ਜਦੋਂ ਹੀ ਤੁਸੀਂ ਇਹਨੂੰ ਬੇਲਿਆ, ਨਾ ਜ਼ਿਆਦਾ ਪਤਲਾ ਰੱਖਿਓ, ਨਾ ਜ਼ਿਆਦਾ ਮੋਟਾ ਰੱਖਿਓ, ਰੋਟੀ ਤੋਂ ਪਰੇ ਥੋੜ੍ਹਾ ਜਿਹਾ ਮੋਟਾ ਹੋਊਗਾ। ਦੇਖੋ, ਇਸ ਤਰੀਕੇ ਦਾ ਆਪਾਂ ਬੇਲ ਕੇ ਇਹਨੂੰ ਰੱਖ ਲਿਆ। ਫਿਰ ਤਵੇ ਤੇ ਵੀ ਥੋੜ੍ਹਾ ਜਿਹਾ ਆਪਾਂ ਲਗਾ ਲਿਆ ਘਿਓ ਤੇ ਉੱਪਰ ਪਾਤਾ ਇਹ ਭਟੂਰਾ। ਆਪਣਾ ਤਵਾ ਭਟੂਰਾ ਬਣ ਕੇ ਹੁਣ ਤਿਆਰ ਹੋ ਜਾਊਗਾ। ਉਸ ਤੋਂ ਬਾਅਦ ਥੋੜ੍ਹੀ ਥੋੜ੍ਹੀ ਬਾਅਦ ਇਹਨੂੰ ਪਲਟ ਦਿਓ। ਪਰ ਇੱਕ ਗੱਲ ਦਾ ਇੱਥੇ ਧਿਆਨ ਰੱਖਣਾ, ਤਵਾ ਜਿਹੜਾ ਤੁਹਾਡਾ ਫੁੱਲ ਗਰਮ ਨਹੀਂ ਹੋਣਾ ਚਾਹੀਦਾ। ਜਿਵੇਂ ਤੁਸੀਂ ਰੋਟੀ ਤਿਆਰ ਕਰਦੇ ਹੋ ਉਸ ਤਰ੍ਹਾਂ ਤਵਾ ਨਹੀਂ ਰੱਖਣਾ ਤੇ ਗੈਸ ਦੀ ਫਲੇਮ ਬਿਲਕੁਲ ਸਲੋ ਤੇ ਰੱਖਣੀ ਹੈ। ਹੌਲੀ ਹੌਲੀ ਤੁਸੀਂ ਪਕਾਉਣਾ ਤਾਂ ਕਿ ਇਹ ਅੰਦਰ ਤੱਕ ਪੱਕੇ ਤੇ ਇਹ ਵਧੀਆ ਤਰੀਕੇ ਨਾਲ ਫੁੱਲਣ ਵੀ ਤੇ ਸੜਨ ਵੀ ਨਾ। ਇਹ ਗੱਲਾਂ ਦਾ ਧਿਆਨ ਰੱਖਾਂਗੇ, ਫੇਰ ਹੀ ਭਟੂਰੇ ਵਧੀਆ ਬਣਨਗੇ। ਤਵੇ ਨੂੰ ਆਪਾਂ ਪਹਿਲਾਂ ਹਲਕਾ ਗਰਮ ਕਰ ਲਿਆ ਸੀ ਤੇ ਫਿਰ ਭਟੂਰੇ ਪਾਉਂਦੇ ਗਏ ਤੇ ਭਟੂਰੇ ਦੇਖੋ ਆਪਣੇ ਆਪ ਹੀ ਫੁੱਲਣਗੇ। ਜ਼ਿਆਦਾ ਪ੍ਰੈਸ ਕਰਨ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ, ਪੂਰਾ ਫੁੱਲਿਆ ਭਟੂਰਾ। ਹੁਣ ਆਪਾਂ ਇਹਨੂੰ ਉਤਾਰ ਲਾਂਗੇ ਤੇ ਨਾਲ ਹੀ ਦੂਜਾ ਭਟੂਰਾ ਪਾ ਦਾਂਗੇ। ਹੁਣ ਮੈਂ ਤੁਹਾਨੂੰ ਜਲਦੀ ਜਲਦੀ ਵਿੱਚ ਭਟੂਰੇ ਦਿਖਾਉਂਗੀ, ਇਹ ਨਹੀਂ ਕਿ ਇੱਕੋ ਹੀ ਭਟੂਰਾ ਫੁੱਲਿਆ ਤੇ ਆਪਾਂ ਉਹਦੀ ਵੀਡੀਓ ਪਾਤੀ। ਸਾਰੇ ਭਟੂਰੇ ਇਸੇ ਤਰ੍ਹਾਂ ਹੀ ਫੁੱਲਣਗੇ ਜੇ ਤੁਹਾਡਾ ਆਟਾ ਵਧੀਆ ਇਸ ਤਰੀਕੇ ਨਾਲ ਗੁੰਨਿਆ ਹੋਇਆ, ਆਪਣੇ ਆਪ ਹੀ ਫੁੱਲਦੇ ਜਾਣਗੇ। ਤੇ ਬਿਲਕੁਲ ਲਾਸਟ ਤੇ ਜਦੋਂ ਮੈਂ ਭਟੂਰਾ ਬਣਾਇਆ ਸੀ ਬਿਲਕੁਲ ਛੋਟਾ ਜਿਹਾ, ਕਿਉਂਕਿ ਆਟਾ ਹੀ ਓਨਾ ਕੁ ਬਚਿਆ ਸੀ ਤੇ ਉਹਦੇ ਵਿੱਚ ਘਿਓ ਵੀ ਨਹੀਂ ਪਿਆ। ਤੇ ਮੈਂ ਬੱਚਿਆਂ ਨੂੰ ਕਈ ਵਾਰ ਜਦੋਂ ਆਟਾ ਥੋੜ੍ਹਾ ਜਿਹਾ ਬਚ ਜਾਂਦਾ ਤੇ ਲਾਸਟ ਤੇ ਬਣਾ ਕੇ ਜ਼ਰੂਰ ਦਿੰਦੀ ਹਾਂ, ਕਿਉਂਕਿ ਕਈ ਵਾਰ ਬਚਪਨ ਦੀਆਂ ਯਾਦਾਂ ਜਿਹੜੀਆਂ ਉਹਨਾਂ ਨੂੰ ਤਾਜ਼ਾ ਹੋ ਜਾਂਦੀਆਂ ਤੇ ਸੁਖਮ ਬੜਾ ਹੀ ਖੁਸ਼ ਹੁੰਦਾ ਛੋਟੀ ਜਿਹੀ ਰੋਟੀ ਦੇਖ ਕੇ। ਤੇ ਪਰ ਇਹ ਬਗੈਰ ਘਿਓ ਤੋਂ ਵੀ ਉਸੇ ਤਰੀਕੇ ਨਾਲ ਹੀ ਪੂਰਾ ਵਧੀਆ ਆਪਣੇ ਆਪ ਫੁੱਲ ਗਿਆ। ਬਹੁਤ ਹੀ ਮਜ਼ੇਦਾਰ ਸੌਫਟ ਜਿਹੇ ਭਟੂਰੇ ਬਣਦੇ ਆ, ਹਰ ਕੋਈ ਇਹਨੂੰ ਖਾ ਸਕਦਾ, ਕਿਉਂਕਿ ਕਈ ਵਾਰੀ ਜਿਹੜੇ ਬਜ਼ੁਰਗ ਹੁੰਦੇ ਆ, ਦੰਦਾਂ ਵਗੈਰਾ ਦੀ ਪ੍ਰੋਬਲਮ ਹੁੰਦੀ ਹੈ, ਖਾਧਾ ਨਹੀਂ ਜਾਂਦਾ। ਬੜਾ ਹੀ ਸੌਫਟ ਬਣਦਾ, ਬਹੁਤ ਮਜ਼ੇਦਾਰ ਬਣਦਾ। ਨਾਲ ਬਣਾਈ ਸੀ ਅੱਜ ਆਪਾਂ ਛੋਲਿਆਂ ਦੀ ਸਬਜ਼ੀ। ਤੁਸੀਂ ਵੀ ਜਦੋਂ ਸਬਜ਼ੀ ਪਾਣੀ ਬਣਾਓ, ਕਈ ਵਾਰੀ ਨਾਸ਼ਤਾ ਵਗੈਰਾ ਕਰਨਾ ਹੋਵੇ ਤਾਂ ਮਜ਼ੇਦਾਰ ਜਿਹੇ ਭਟੂਰੇ ਬਿਨਾਂ ਤੇਲ ਤੋਂ ਆਟੇ ਦੇ ਤਿਆਰ ਕਰਕੇ ਸਭ ਨੂੰ ਦੇ ਸਕਦੇ ਹੋ। ਜਿਹੜਾ ਵੀ ਖਾਊਗਾ ਤੁਹਾਡੀ ਬੜੀ ਤਾਰੀਫ ਕਰੂਗਾ, ਕਿਉਂਕਿ tasty ਇੰਨੇ ਜ਼ਿਆਦਾ ਬਣਦੇ ਨੇ ਤੇ ਨਾਲੇ ਫੁੱਲ ਪੇਟ ਭਰ ਨਾਸ਼ਤਾ ਹੋਊਗਾ ਮਜ਼ੇਦਾਰ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ ਜ਼ਰੂਰ ਦੱਸਿਆ ਕਰੋ ਤੇ ਕਮੈਂਟ ਕਰਕੇ ਦੱਸਿਓ ਅੱਜ ਦੇ ਭਟੂਰੇ ਕਿਹੋ ਜਿਹੇ ਲੱਗੇ।